ਹਾਂਜੀ, ਸ਼ੁਰੂ ਕਰਦੇ ਹਾਂ ਜੀ ਪ੍ਰਭੂ ਸ਼੍ਰੀ ਰਾਮ ਜੀ ਦਾ ਨਾਮ ਲੈ ਕੇ, ਜੋ ਕਿ ਬੜੇ ਹੀ ਕਿਰਪਾਵਾਨ ਤੇ ਦਇਆਵਾਨ ਨੇ। ਮੈਂ ਸੋਨੀ ਅਨੇਜਾ, ਪ੍ਰਧਾਨ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਜੰਡਿਆਲਾ ਗੁਰੂ, ਜੋ ਕਿ ਆਪਣੇ ਸਾਥੀਆਂ ਸਮੇਤ ਤੇ ਸ਼ਹਿਰ ਵਾਸੀਆਂ ਦੇ ਪੂਰੇ ਸਹਿਯੋਗ ਨਾਲ ਇਸ ਸਾਲ ਵੀ ਦੁਸਹਿਰਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਤੇ ਇਹਦੇ ਵਿੱਚ ਸ਼ਹਿਰ ਵਾਸੀਆਂ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਾਡਾ ਕਸਬਾ ਜੰਡਿਆਲਾ ਗੁਰੂ, ਜਿਸ ਦੀ ਆਬਾਦੀ 50,000, ਇੱਥੇ ਸਾਰੇ ਹੀ ਧਰਮਾਂ ਦੇ ਲੋਕ ਬੜੇ ਪਿਆਰ ਨਾਲ, ਉਤਸ਼ਾਹ ਨਾਲ ਦੁਸਹਿਰਾ ਮਨਾਉਂਦੇ ਨੇ ਤੇ ਸਹਿਯੋਗ ਵੀ ਦਿੰਦੇ ਨੇ। ਹਰ ਧਰਮ ਦੇ ਲੋਕ ਸਹਿਯੋਗ ਵੀ ਦਿੰਦੇ ਨੇ ਇਹਦੇ ਵਿੱਚ। ਤੇ ਇਸ ਵਾਰ ਦੁਸਹਿਰਾ ਡਾਲੀਆਣੇ ਮੰਦਿਰ ਤੋਂ ਨਹੀਂ, ਸਗੋਂ ਮਾਤਾ ਰਾਣੀ ਮੰਦਿਰ ਤੋਂ ਸਟਾਰਟ ਹੋਏਗਾ, ਜਿਸ ਦੀਆਂ ਝਾਕੀਆਂ ਲਗਭਗ 2 ਤੋਂ 2:30 ਵਜੇ ਤੱਕ ਬਾਜ਼ਾਰ 'ਚ ਰਵਾਨਗੀ ਹੋ ਜਾਏਗੀ ਉਹਨਾਂ ਦੀ, ਤੇ ਸਾਰੇ ਬਾਜ਼ਾਰਾਂ 'ਚ ਹੁੰਦੀਆਂ ਹੋਈਆਂ ਝਾਕੀਆਂ ਦੁਸਹਿਰਾ ਗਰਾਊਂਡ 'ਚ ਜਾਣਗੀਆਂ ਤੇ ਸਮਾਪਤੀ ਫਿਰ ਉਸੇ ਹੀ ਮਾਤਾ ਰਾਣੀ ਮੰਦਿਰ ਹੋਵੇਗੀ ਤੇ 6 ਜਾਵੇਗਾ ਜੀ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।